ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੌਂਚੇ ਤੇ ਜਿਹੜੀ ਪੌਂਚੇ ਦੀ ਪਿਛਲੀ ਸਿਲਾਈ ਹੈਗੀ ਵੀ ਉਹ ਕਿੱਦਾਂ ਲਗਾਉਣੀ ਹੈਗੀ। ਕਈ ਵਾਰ ਕੀ ਹੁੰਦਾ, ਜੇ ਆਪਾਂ ਸਿਲਾਈ ਲਾਉਣ ਤੋਂ ਬਾਅਦ ਨਾ ਆਪਾਂ ਜਦੋਂ ਸਲਵਾਰ ਪਾਉਣੇ ਆ ਤਾਂ ਆਪਣੇ ਆਹ ਵਾਲੇ ਹਿੱਸੇ 'ਚ ਨਾ ਝੋਲ ਪੈਂਦਾ ਹੁੰਦਾ ਹੈਗਾ। ਠੀਕ ਹੈ ਜੀ, ਆਹ ਵਾਲੇ ਹਿੱਸੇ 'ਚ ਜਦੋਂ ਝੋਲ ਪੈਂਦਾ, ਉਹ ਕਿਉਂ ਪੈਂਦਾ? ਆਪਾਂ ਇੱਥੋਂ ਸਿਲਾਈ ਲਾਉਣੀ ਆ, ਆਪਾਂ ਇਦਾਂ ਲਾ ਦਿੰਨੇ ਆ। ਦੇਖੋ ਜੀ, ਆਪਾਂ ਇਸ ਤਰ੍ਹਾਂ ਸਿਲਾਈ ਲਾ ਦਿੰਨੇ ਆ। ਇਸ ਤਰ੍ਹਾਂ ਸਿਲਾਈ ਲਾਉਣੀ ਬਿਲਕੁਲ ਵੀ ਗਲਤ ਆ ਜੀ। ਦੇਖੋ ਆਪਾਂ ਸਿਲਾਈ ਲਾਉਣੀ ਕਿੱਦਾਂ ਜੀ। ਜਿੰਨਾ ਤੁਹਾਡਾ ਪੌਂਚਾ, ਦੇਖੋ ਆਪਣਾ ਪੌਂਚਾ ਹੈਗਾਗਾ ਸਾਢੇ ਅੱਠ ਇੰਚ, ਆਪਾਂ ਇੱਥੇ ਨਾ ਸਾਢੇ ਅੱਠ ਇੰਚ ਤੇ ਮਾਰਕ ਕਰ ਲੈਣਾ। ਸਾਢੇ ਅੱਠ ਇੰਚ ਤੇ ਮਾਰਕ ਕਰਨ ਤੋਂ ਬਾਅਦ ਇਹ ਆਪਾਂ ਇਹਨੂੰ ਇਦਾਂ ਧੁਰ ਤੱਕ ਲੈ ਜਾਓ ਆਹ ਵਾਲੀ ਨਿਸ਼ਾਨੀ ਨੂੰ। ਇੱਕ ਇੰਚ ਤੇ ਨਿਸ਼ਾਨ ਆਪਾਂ ਇੱਥੇ ਲਾ ਲੈਣਾ। ਠੀਕ ਹੈ ਜੀ, ਇੱਕ ਇੰਚ ਤੇ ਇੱਥੇ ਨਿਸ਼ਾਨ ਲਾ ਕੇ ਆਪਾਂ ਸਭ ਤੋਂ ਪਹਿਲਾਂ ਇਹਨੂੰ ਮਿਲਾਉਣਾ ਇਸ ਤਰ੍ਹਾਂ, ਇਸ ਤਰ੍ਹਾਂ। ਇਹਨੂੰ ਮਿਲਾਉਣ ਤੋਂ ਬਾਅਦ ਆ ਲਓ ਜੀ, ਇੱਧਰ ਦੇਖੋ, ਇਹ ਤਾਂ ਆਪਣਾ ਕੱਪੜਾ ਮਤਲਬ ਕਿ ਪੂਰਾ ਉਨਾ ਹੀ ਜਿੰਨੇ ਆਪਣਾ ਪੌਂਚੇ ਨੂੰ ਚਾਹੀਦਾ ਸੀ ਤਿਆਰ, ਉਸ ਤੋਂ ਡੇਢ ਇੰਚ ਐਕਸਟਰਾ ਰੱਖ ਕੇ ਕਟਿੰਗ ਕੀਤੀ ਹੋਈ ਹੈਗੀ। ਜੇ ਤੁਹਾਡਾ ਇੱਧਰ ਕੱਪੜਾ ਜ਼ਿਆਦਾ ਬਚਦਾ ਤਾਂ ਜਿੰਨਾ ਵੀ ਬਚਦਾ ਉਹ ਬਚ ਜਾਵੇ, ਉਹਦੀ ਕੋਈ ਪ੍ਰੋਬਲਮ ਨਹੀਂ। ਬਸ ਤੁਸੀਂ ਇੱਥੋਂ ਜਿੰਨਾ ਪੌਂਚਾ ਰੈਡੀ ਆ ਓਨਾ ਲੈ ਕੇ ਉੱਪਰ ਇੱਕ ਇੰਚ ਦਾ ਨਿਸ਼ਾਨ ਲਾ ਕੇ ਇੱਦਾਂ ਮਿਲਾਉਣਾ ਗਾ। ਠੀਕ ਆ ਜੀ, ਆਹ ਦੇਖੋ, ਆਹ ਲਾਈਨ ਆਪਣੀ ਬਿਲਕੁਲ ਵੀ ਬਿਲਕੁਲ ਸਿੱਧੀ ਆ, ਦੇਖੋ ਬਿਲਕੁਲ ਸਿੱਧੀ ਆ। ਜੇ ਲਾਈਨ ਆਪਣੀ ਐਦਾਂ ਇੱਧਰ ਨੂੰ ਜਾਊਗੀ ਤਾਂ ਵੀ ਝੋਲ ਪਊਗਾ, ਜੇ ਲਾਈਨ ਆਪਣੀ ਇਸ ਤਰ੍ਹਾਂ ਜਾਊਗੀ ਤਾਂ ਵੀ ਇੱਥੋਂ ਸਲਵਾਰ ਆਪਣੀ ਅੰਦਰ ਨੂੰ ਜਾਊਗੀ। ਆਓ ਜੀ, ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ। ਦੇਖੋ ਜੀ, ਜਦੋਂ ਸਿਲਾਈ ਮਾਰਨੀ ਹੈ ਨਾ, ਆਪਾਂ ਇੱਧਰੋਂ ਸ਼ੁਰੂ ਕਰਨੀ ਹੈ। ਇਹ ਨਿਸ਼ਾਨੀ ਲਾਉਣ ਟਾਈਮ ਇੱਕ ਗੱਲ ਦਾ ਹੋਰ ਖਿਆਲ ਰੱਖਣਾ। ਦੇਖੋ, ਜਿਹੜੀ ਆਪਣੀ ਆ ਪੱਲਿਆਂ ਵਾਲੀ ਸਿਲਾਈ ਹੁੰਦੀ ਆ ਨਾ, ਆਹ ਵਾਲੀ, ਇੱਕ ਇੱਧਰ ਹੁੰਦੀ ਹੈ ਇੱਕ ਇੱਧਰ, ਇਹ ਦੋਵੇਂ ਆਪਸ 'ਚ ਜੁੜੀਆਂ ਹੋਣੀਆਂ ਚਾਹੀਦੀਆਂ ਨੇ। ਫਿਰ ਕਦੇ ਵੀ ਆਪਣੇ ਸਲਵਾਰ ਦੇ ਪੱਲੇ ਪੌਂਚੇ ਘੁੰਮਦੇ ਨਹੀਂ ਹੈ। ਦੇਖੋ, ਆਪਾਂ ਇੱਥੋਂ ਸ਼ੁਰੂ ਕਰਨੀ ਆ ਸਿਲਾਈ ਲਾਉਣੀ, ਹੁਣ ਆਪਾਂ ਇੱਧਰ ਨੂੰ ਲੈ ਕੇ ਆਉਣੀ ਆ। ਦੇਖੋ ਇੱਥੋਂ ਜੀ, ਜੇ ਆਪਾਂ ਸਿਲਾਈ ਨਾ ਦੋ ਤਿੰਨ ਵਾਰੀ ਡਬਲ ਕਰਨੀ ਹੈ। ਆ ਦੇਖੋ ਜੀ, ਆਪਣੀ ਪੌਂਚੇ ਵਾਲੀ ਸਿਲਾਈ ਲੱਗ ਗਈ। ਜਦੋਂ ਆਪਾਂ ਐਦਾਂ ਖਿੱਚਦੇ ਆਂ, ਦੇਖੋ ਨਾ, ਐਦਾਂ ਖਿੱਚਣ ਨਾਲ ਆਪਣਾ ਕੱਪੜਾ ਬਿਲਕੁਲ ਸਹੀ ਰਹਿੰਦਾ, ਨਾ ਤਾਂ ਇੱਧਰ ਨੂੰ ਖਿੱਚ ਪੈਂਦੀ ਆ ਨਾ ਹੀ ਇੱਧਰ ਨੂੰ। ਇਸ ਤਰ੍ਹਾਂ ਪੌਂਚੇ ਵਾਲੀ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣੇ ਪੌਂਚੇ 'ਚ ਖਿੱਚ ਨਹੀਂ ਪੈਂਦੀ ਹੈਗੀ। ਧੰਨਵਾਦ ਜੀ।